ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਾਸਟਰ ਸੋਨੂ। ਮੈਂ ਵਿਸ਼ਵਾਸ ਕਰਦਾ ਕਿ ਤੁਸੀਂ ਪ੍ਰਭੂ ਦੇ ਅਨੁਗ੍ਰਹਿ ਦੇ ਨਾਲ, ਉਹਦੀ ਦਇਆ ਦੇ ਨਾਲ ਸਾਰੇ ਠੀਕ ਹੋਵੋਗੇ। ਔਰ ਅੱਜ ਮੇਰਾ ਇੱਕ ਵੀਡੀਓ ਬਣਾਉਣ ਦਾ ਮਕਸਦ ਕਿ ਆਪਾਂ ਬਹੁਤ ਦਿਨਾਂ ਤੋਂ ਵੇਖਦੇ ਪਏ ਹਾਂ YouTube channel ਦੇ ਉੱਤੇ ਕਿ ਇੱਕ gurpreet singh ਨਾਂ ਦਾ ਬਾਬਾ, ਜੋ ਕਿ ਸਾਡੇ ਸਪਿਰਚੁਅਲ ਫਾਦਰ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਨੂੰ ਬਹੁਤ ਸਾਰੀਆਂ ਗਲਤ ਗੱਲਾਂ ਬੋਲ ਰਿਹਾ, ਬਹੁਤ ਸਾਰਾ ਉਹਨਾਂ ਦੇ ਖਿਲਾਫ ਬੋਲ ਰਿਹਾ, ਬਹੁਤ ਸਾਰਾ ਉਹਨਾਂ ਦੇ ਨਾਂ ਨੂੰ ਇੱਧਰ ਉੱਧਰ ਕਰਕੇ ਜਾਂ ਵਚਨਾਂ ਨੂੰ ਲੈ ਕੇ ਟਿੱਪਣੀ ਕਰਦਾ ਪਿਆ। ਔਰ ਮੈਂ ਦੱਸਣਾ ਚਾਹੁੰਦਾ ਕਿ ਕੋਈ ਵੀ ਕਿਸੇ ਦਾ ਕੋਈ ਧਰਮ ਨਹੀਂ ਬਦਲ ਸਕਦਾ ਜਦ ਤੱਕ ਪਰਮੇਸ਼ਰ ਕਿਸੇ ਦੇ ਨੂੰ ਨਾ ਬਦਲੇ। ਹਾਲੇਲੂਇਆ। ਮੈਂ ਦੱਸਣਾ ਚਾਹੁੰਦਾ ਕਿ ਮੈਂ ਰਮਦਾਸੀਆ ਸਿੱਖ ਪਰਿਵਾਰ ਤੋਂ ਹਾਂ ਔਰ ਜਦ ਮੈਨੂੰ ਵੀ ਪਰਮੇਸ਼ਰ ਦੇ ਵਚਨ ਦੇ ਬਾਰੇ ਨਹੀਂ ਸੀ ਪਤਾ, ਪ੍ਰਭੂ ਯੀਸ਼ੂ ਮਸੀਹ ਬਾਰੇ ਨਹੀਂ ਸੀ ਪਤਾ, ਮੈਂ ਵੀ ਬਹੁਤ ਸਾਰੀਆਂ ਗੱਲਾਂ ਕਰਦਾ ਸੀ ਕਿ ਕ੍ਰਿਸਚਨ ਲੋਕ ਕੀ ਹੁੰਦੇ ਨੇ ਜਾਂ ਪਾਸਟਰ ਲੋਕ ਕੀ ਨੇ ਜਾਂ ਇਹ ਧਰਮ ਬਦਲਦੇ ਨੇ ਜਾਂ ਇਹ ਪਿੱਛੇ ਲਾਉਂਦੇ ਨੇ। ਔਰ ਜਦ 2017 ਦੇ ਵਿੱਚ ਮੈਨੂੰ ਵੀ ਪਰਮੇਸ਼ਰ ਦੇ ਵਚਨ ਦੇ ਬਾਰੇ ਪਤਾ ਲੱਗਾ ਔਰ ਮੈਂ ਵੀ ਵਚਨ ਨੂੰ ਸੁਣਨਾ ਸ਼ੁਰੂ ਕੀਤਾ, ਚਰਚ ਜਾਣਾ ਸ਼ੁਰੂ ਕੀਤਾ ਔਰ ਮੇਰਾ ਵੀ ਜੀਵਨ ਬਦਲਿਆ, ਮੇਰਾ ਮਨ ਬਦਲਿਆ। ਵਚਨ ਦੀ ਨੌਲੇਜ ਨਾ ਹੋਣ ਕਰਕੇ, ਬੁੱਧੀ ਘੱਟ ਹੋਣ ਕਰਕੇ, ਸਮਝ ਨਾ ਹੋਣ ਕਰਕੇ ਆਪਾਂ ਬਹੁਤ ਸਾਰੀਆਂ ਗੱਲਾਂ ਬੋਲਦੇ ਹਾਂ, ਜਿਹਦੇ ਕਾਰਨ ਆਪਾਂ ਆਪ ਹੀ ਜਿਹੜਾ ਕਿ ਪਰਮੇਸ਼ਰ ਦੀ ਨਜ਼ਰਾਂ ਦੇ ਵਿੱਚ ਜਿਹੜੇ ਆਪਾਂ ਫਿੱਕੇ ਪੈ ਜਾਂਦੇ ਹਾਂ ਜਾਂ ਪਰਮੇਸ਼ਰ ਦੀ ਨਜ਼ਰਾਂ ਦੇ ਵਿੱਚ ਆਪਾਂ ਦੋਸ਼ੀ ਠਹਿਰ ਜਾਂਦੇ ਹਾਂ। ਅਗਰ ਬਾਬਾ gurpreet singh ਜੀ ਤੁਹਾਨੂੰ ਇੰਨੀ ਸਮਝ ਨਹੀਂ ਆ ਜਾਂ ਤੁਹਾਡੇ ਕੋਲ ਇੰਨੀ ਬੁੱਧੀ ਨਹੀਂ ਆ ਜਾਂ ਤੁਸੀਂ ਇੰਨੇ ਬੁੱਧੀ ਦੇ ਮਾਲਕ ਨਹੀਂ ਹੋ, ਤੇ ਤੁਹਾਨੂੰ ਕਿਸੇ ਵੀ ਵਿਅਕਤੀ ਦੇ ਖਿਲਾਫ ਬੋਲਣ ਦੀ ਮੇਰਾ ਖਿਆਲ ਆ ਕਿ ਜ਼ਰੂਰਤ ਨਹੀਂ ਹੋਣੀ ਚਾਹੀਦੀ। ਕਿ ਜਦ ਤੁਹਾਨੂੰ ਪਤਾ ਹੀ ਕੁਛ ਨਹੀਂ ਆ ਕਿ ਉਹ ਕੌਣ ਹੈਗੇ ਨੇ, ਸਾਡੇ spiritual father pastor Ankur Narula ਜੀ ਕਿੱਥੋਂ ਨਿਕਲੇ ਨੇ, ਕੌਣ ਹੈਗੇ ਨੇ, ਬੈਕਗਰਾਉਂਡ ਕੀ ਆ ਔਰ ਕੀ ਉਹ ਸੱਚਮੁੱਚ ਕਿ ਉਹ ਲੋਕਾਂ ਨੂੰ ਗਲਤ ਪ੍ਰਚਾਰ ਕਰਦੇ ਪਏ ਨੇ। ਜੇ ਤੁਹਾਨੂੰ ਨੌਲੇਜ ਨਹੀਂ ਹੈ ਤੇ ਇਸ ਚੀਜ਼ ਬਾਰੇ ਮੇਰਾ ਕਹਿਣਾ ਬਣਦਾ ਵਾ ਕਿ ਤੁਹਾਨੂੰ ਇਹੋ ਜਿਹਾ ਕੋਈ ਵੀ ਕਦਮ ਨਹੀਂ ਚੁੱਕਣਾ ਚਾਹੀਦਾ, ਤੁਹਾਨੂੰ ਇਹੋ ਜਿਹਾ ਪ੍ਰਚਾਰ ਨਹੀਂ ਕਰਨਾ ਚਾਹੀਦਾ ਜਿਹੜਾ ਕਿ ਪੰਜਾਬ ਦੇ ਵਿੱਚ ਅੱਗ ਲੱਗ ਜੇ ਅਤੇ ਆਪਸ ਵਿੱਚ ਜਿਹੜਾ ਸਾਡਾ ਭਾਈਚਾਰਾ ਉਹ ਖਰਾਬ ਹੋਵੇ। ਮੈਂ ਦੱਸਣਾ ਚਾਹੁੰਦਾ ਕਿ ਮੈਂ ਖੁਦ ਰਮਦਾਸੀਆ ਸਿੱਖ ਪਰਿਵਾਰ ਤੋਂ ਹਾਂ। 2017 ਦੇ ਵਿੱਚ ਮੈਂ ਪਰਮੇਸ਼ਰ 'ਚ ਆਇਆ ਸੀ। ਮੇਰੇ ਵੀ ਸੰਗਤੀ ਗਲਤ ਸੀ, ਬਹੁਤ ਸਾਰੀ ਮੇਰੀ ਲਾਈਫ ਦੇ ਵਿੱਚ ਕਮੀਆਂ ਸੀ ਔਰ ਜਦ ਮੈਂ ਪਰਮੇਸ਼ਰ ਦੇ ਵਚਨ ਨੂੰ ਸੁਣਿਆ, ਵਚਨ ਨੂੰ ਸੁਣਨ ਤੋਂ ਬਾਅਦ ਮੇਰਾ ਮਨ ਬਦਲਿਆ, ਮੇਰਾ ਜੀਵਨ ਬਦਲਿਆ, ਨਾ ਕਿ ਮੇਰਾ ਧਰਮ ਬਦਲਿਆ।
ਮੈਂ ਵੀ ਪਹਿਲਾਂ ਵਿਰੋਧ ਕਰਦਾ ਸੀ, ਮੈਂ ਵੀ ਪਹਿਲਾਂ ਮਾੜਾ ਚੰਗਾ ਬੋਲਦਾ ਸੀ, ਜਦ ਕਿ ਮੇਰੇ ਪਿੰਡ ਦੇ ਵਿੱਚ ਚਰਚ ਲੱਗਦੀ ਸੀ। ਮੇਰਾ ਦੋ ਵਾਰੀ ਪਿੰਡ ਦੇ ਪਾਸਟਰ ਦੇ ਨਾਲ ਝਗੜਾ ਵੀ ਹੋਇਆ ਕਿ ਉਹ ਆਣ ਕੇ ਜਦ ਪ੍ਰਚਾਰ ਕਰਦੇ ਸੀ ਤੇ ਮੈਂ ਉਹਨਾਂ ਦਾ ਦੋ ਵਾਰੀ ਵਾਜਾ ਵੀ ਬੰਦ ਕਰਾਇਆ, ਜਿਹੜੇ ਲਾਊਡ ਸਪੀਕਰ ਲੱਗੇ ਹੁੰਦੇ ਉੱਤੇ, ਮੈਂ ਖੁਦ ਦੋ ਵਾਰੀ ਉਹਨਾਂ ਦਾ ਲਾਊਡ ਸਪੀਕਰ ਬੰਦ ਕਰਾਇਆ। ਔਰ ਜਦ ਨੌਲੇਜ ਨਾ ਹੋਵੇ ਤੇ ਸਾਨੂੰ ਬੋਲਣਾ ਨਹੀਂ ਚਾਹੀਦਾ। ਜਦ ਕਿ ਮੈਂ ਵੀ ਤੁਹਾਡੇ ਵਾਂਗੂ ਬੋਲਦਾ ਹੁੰਦਾ ਸੀ ਕਿ ਕ੍ਰਿਸਚਨ ਲੋਕ ਜਿਹੜੇ ਨੇ ਉਹ ਧਰਮ ਪਰਿਵਰਤਨ ਕਰਦੇ ਨੇ, ਉਹ ਸਾਡੇ ਘਰਾਂ ਦੇ ਵਿੱਚ ਆਣ ਕੇ ਤੇ ਸਾਨੂੰ ਗਲਤ ਸਿੱਖਿਆ ਦਿੰਦੇ ਨੇ। ਔਰ ਜਦ ਮੈਨੂੰ 2017 'ਚ ਪਤਾ ਲੱਗਾ, ਮੈਂ ਚਰਚ ਜਾਣਾ ਸ਼ੁਰੂ ਕੀਤਾ, ਵਚਨਾਂ ਨੂੰ ਪੜ੍ਹਨਾ ਸ਼ੁਰੂ ਕੀਤਾ, ਵਚਨਾਂ ਨੂੰ ਸੁਣਨਾ ਸ਼ੁਰੂ ਕੀਤਾ ਤੇ ਪਰਮੇਸ਼ਰ ਦੇ ਆਤਮੇ ਨੇ ਸਾਨੂੰ ਛੂਹਿਆ ਤੇ ਅੱਜ ਅਸੀਂ ਵੀ ਇੱਕ ਛੋਟੀ ਜਿੰਨੀ ਚਰਚ ਲਾਉਂਦੇ ਪਏ ਹਾਂ ਔਰ ਅਸੀਂ ਖੁਦ ਲੋਕਾਂ ਨੂੰ ਅੱਜ ਗਾਈਡ ਕਰਦੇ ਪਏ ਹਾਂ ਕਿ ਕਿੱਦਾਂ ਤੁਸੀਂ ਪਰਮੇਸ਼ਰ ਦੇ ਨਜ਼ਦੀਕ ਜਾ ਸਕਦੇ ਹੋ, ਕਿੱਦਾਂ ਤੁਸੀਂ ਪਾਪ ਤੋਂ ਦੂਰ ਹੋ ਸਕਦੇ ਹੋ। ਅੱਜ ਜਿੱਥੇ ਬੋਲਣਾ ਚਾਹੀਦਾ ਉੱਥੇ ਤੁਸੀਂ ਬੋਲਦੇ ਨਹੀਂ ਪਏ, ਜਿੱਥੇ ਨਹੀਂ ਬੋਲਣਾ ਚਾਹੀਦਾ ਉੱਥੇ ਤੁਸੀਂ ਬੋਲਦੇ ਪਏ ਹੋ। ਅੱਜ ਪੰਜਾਬ ਦੇ ਵਿੱਚ ਸ਼ਰੇਆਮ ਚਿੱਟਾ ਵਿਕਦਾ ਪਿਆ ਤੇ ਮਾਵਾਂ ਦੇ ਪੁੱਤ ਤੇ ਭੈਣਾਂ ਦੇ ਭਰਾ ਔਰ ਬਹੁਤ ਸਾਰੀਆਂ ਸਾਡੀਆਂ ਭੈਣਾਂ ਜਿਨ੍ਹਾਂ ਦੇ ਪਤੀ ਮਰਦੇ ਪਏ ਨੇ, ਉੱਥੇ ਜਾ ਕੇ ਤੁਸੀਂ ਕਦੀ ਆਵਾਜ਼ ਨਹੀਂ ਉਠਾਈ, ਉੱਥੇ ਜਾ ਕੇ ਕਦੀ ਤੁਸੀਂ ਕੋਈ ਧਰਨਾ ਨਹੀਂ ਲਾਇਆ, ਉੱਥੇ ਜਾ ਕੇ ਕਦੀ ਤੁਸੀਂ ਸਰਕਾਰ ਦੇ ਅੱਗੇ ਕੋਈ ਮੁੱਦਾ ਨਹੀਂ ਉਠਾਇਆ। ਤੇ ਕ੍ਰਿਸਚੀਅਨ ਜਿਹੜੀ ਕਮਿਊਨਿਟੀ ਆ, ਇਹਦੇ ਖਿਲਾਫ ਤੁਸੀਂ ਝੱਟ ਹੀ ਉੱਠ ਪੈਂਦੇ। ਪਤਾ ਕਿਉਂ? ਕਿਉਂਕਿ ਸ਼ਾਂਤੀ ਪਸੰਦ ਲੋਕ ਨੇ, ਪੀਸ ਪਸੰਦ ਲੋਕ ਨੇ, ਇਹ ਕਦੀ ਵੀ ਕਿਸੇ ਦਾ ਬੁਰਾ ਨਹੀਂ ਸੋਚਦੇ। ਔਰ ਜਦੋਂ ਤੁਸੀਂ ਇਹਨਾਂ ਨੂੰ ਟਾਰਗੇਟ ਕਰਦੇ ਹੋ ਤੇ ਇਹ ਹਰ ਬੰਦਾ ਘੁਟਨਿਆਂ ਤੇ ਆਣ ਕੇ ਤੇ ਤੁਹਾਡੇ ਵਾਸਤੇ ਇਹ ਪ੍ਰੇਵਾਂ ਕਰਦੇ ਨੇ ਕਿ ਪਰਮੇਸ਼ਰ ਤੁਹਾਨੂੰ ਬੁੱਧੀ ਦੇਵੇ, ਕਿ ਪਰਮੇਸ਼ਰ ਤੁਹਾਨੂੰ ਸਮਝ ਦੇਵੇ ਤੇ ਜਿਹੜੀ ਸ਼ੈਤਾਨ ਦੀ ਤਾਕਤ ਤੁਹਾਡੇ ਮਗਰ ਕੰਮ ਕਰਦੀ ਪਈ ਆ, ਤੁਹਾਡੀ ਬੁੱਧੀ ਨੂੰ ਕੈਪਚਰ ਕਰਕੇ ਜਿਹਨੇ ਰੱਖਿਆ, ਉਹ ਸ਼ੈਤਾਨ ਦੀ ਤਾਕਤ ਤੁਹਾਨੂੰ ਛੱਡ ਕੇ ਜਾਏ ਤੇ ਤੁਹਾਡੀਆਂ ਅੱਖਾਂ ਖੁੱਲ੍ਹ ਸਕਣ। ਅੱਜ ਜਿਹੜਾ ਉੱਠਦਾ ਵਾ ਉਹ ਕ੍ਰਿਸਚੀਅਨ ਕੌਮ ਨੂੰ ਟਾਰਗੇਟ ਕਰਦਾ ਕਿ ਇਹ ਧਰਮ ਬਦਲਦੇ ਨੇ, ਇਹ ਐਂ ਕਰਦੇ ਨੇ, ਇਹ ਐਂ ਕਰਦੇ ਨੇ। ਔਰ ਖੁਦ ਤੁਸੀਂ ਕਹਿੰਦੇ ਪਏ ਹੋ ਕਿ ਮੇਰਾ ਬੇਟਾ ਜਿਹੜਾ ਉਹ ਮੈਂ ਅਡਾਪਟ ਕੀਤਾ ਆ, ਉਹ ਚਰਚ ਜਾਂਦਾ, ਮੈਂ ਖੁਦ ਚਰਚ ਜਾਂਦਾ, ਮੈਂ ਬਾਈਬਲ ਪੜ੍ਹਦਾ। ਅਗਰ ਤੁਸੀਂ ਬਾਈਬਲ ਪੜ੍ਹਦੇ ਹੁੰਦੇ ਤੇ ਸ਼ਾਇਦ ਤੁਸੀਂ ਕਦੇ ਵੀ ਕਿਸੇ ਦਾਸ ਦੇ ਖਿਲਾਫ ਨਾ ਬੋਲਦੇ, ਕਿਉਂਕਿ ਅੱਜ ਤੱਕ ਜਿਨ੍ਹਾਂ ਨੇ ਰੱਬ ਦੇ ਦਾਸ ਦੇ ਖਿਲਾਫ ਬੋਲਿਆ, ਜਿੰਨੇ ਵੀ ਪਰਮੇਸ਼ਰ ਦੇ ਦਾਸ ਉਹਦੇ ਨਬੀ ਹੋਏ ਨੇ, ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਦੇ ਦਾਸਾਂ ਦੇ ਖਿਲਾਫ ਬੋਲਿਆ, ਉਹਨਾਂ ਦੇ ਬੱਚਿਆਂ ਤੱਕ, ਪੀੜ੍ਹੀਆਂ ਤੱਕ ਸ਼ਰਾਪ ਉਹਨਾਂ ਨੂੰ ਭੁਗਤਣੇ ਪਏ ਨੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ gurpreet singh ਜੀ, ਕਿਵੇਂ ਇੰਜ ਨਾ ਹੋਵੇ ਕਿ ਪਰਮੇਸ਼ਰ ਦਾ ਕ੍ਰੋਧ ਤੁਹਾਡੇ ਉੱਤੇ ਭੜਕੇ ਔਰ ਤੁਸੀਂ, ਤੁਹਾਡੀਆਂ ਪੀੜ੍ਹੀਆਂ ਜਿਹੜੀਆਂ, ਤੁਹਾਡੇ ਬੱਚੇ ਜਿਹੜੇ ਸ਼ਰਾਪ ਨੂੰ ਲੈ ਬਹਿਣ, ਕਿਉਂਕਿ ਫਿਰੌਨ ਨੇ ਕੋਸ਼ਿਸ਼ ਕੀਤੀ ਸੀ ਪਰਮੇਸ਼ਰ ਦੇ ਲੋਕਾਂ ਨੂੰ ਮਾਰਨ ਦੀ। ਫਿਰੌਨ ਤੁਹਾਡੇ ਨਾਲੋਂ ਛੋਟਾ ਤਾਂ ਨਹੀਂ ਸੀ।
ਫਿਰੌਨ ਤੁਹਾਡੇ ਨਾਲੋਂ ਕਮਜ਼ੋਰ ਤਾਂ ਨਹੀਂ ਸੀ। ਫਿਰੌਨ ਤੁਹਾਡੇ ਨਾਲੋਂ ਸੈਨਾ ਦੇ ਵਿੱਚ ਘੱਟ ਤਾਂ ਨਹੀਂ ਸੀ। ਪਰਮੇਸ਼ਰ ਨੇ ਫਿਰੌਨ ਵਰਗੇ ਜਿਹੜੇ ਉਹਨਾਂ ਦਾ ਮੂੰਹ ਮੋੜ ਦਿੱਤਾ, ਤੇ ਤੂੰ ਕੀ ਚੀਜ਼ ਆ? ਜੇ ਤੁਹਾਡੇ ਵਿੱਚ ਇੰਨਾ ਦਮ ਹੈਗਾ ਪ੍ਰਚਾਰ ਕਰਨ ਦਾ, ਤੇ ਤੁਸੀਂ ਵੀ ਪ੍ਰਚਾਰ ਕਰਕੇ ਲੋਕਾਂ ਨੂੰ ਪਿੱਛੇ ਲਾਓ। ਤੁਸੀਂ ਕਿਉਂ ਨਹੀਂ ਲਾਉਂਦੇ? ਉਹਨਾਂ ਤੇ ਪਰਮੇਸ਼ਰ ਦਾ ਅਨੁਗ੍ਰਹਿ ਵਾ, ਪਰਮੇਸ਼ਰ ਦੇ ਦਾਸ ਦੇ ਉੱਤੇ ਪਰਮੇਸ਼ਰ ਦਾ ਫੇਵਰ ਆ, ਤੇ ਪਰਮੇਸ਼ਰ ਨੇ ਬੁੱਧੀ ਉਹਨਾਂ ਨੂੰ ਦਿੱਤੀ ਹੈ, ਸਮਝ ਦਿੱਤੀ ਹੈ, ਗਿਆਨ ਦਿੱਤਾ ਪਰਮੇਸ਼ਰ ਨੇ, ਭੰਡਾਰ ਉਹਨਾਂ ਕੋਲ ਗਿਆਨ ਦਾ। ਤੇ ਉਹ ਅੱਜ ਉਹ ਪਰਮੇਸ਼ਰ ਦੇ ਕਲਾਮ ਨੂੰ ਲੈ ਕੇ, ਪਰਮੇਸ਼ਰ ਦੇ ਵਚਨ ਨੂੰ ਲੈ ਕੇ ਅੱਜ ਜਦ ਲੋਕਾਂ ਦੇ ਵਿੱਚ ਸੱਚਾਈ ਪੇਸ਼ ਕਰਦੇ ਨੇ, ਤਾਂ ਤੁਹਾਨੂੰ ਸਮੱਸਿਆ ਖੜੀ ਹੋ ਗਈ ਆ, ਤੁਹਾਨੂੰ ਪ੍ਰੋਬਲਮ ਆ ਰਹੀ ਹੈ ਤੁਹਾਨੂੰ। ਅਗਰ ਤੁਹਾਡੇ ਵਿੱਚ ਵੀ ਕੋਈ ਪ੍ਰਚਾਰਕ ਹੈਗੇ ਆ ਤੇ ਤੁਸੀਂ ਵੀ ਲੋਕਾਂ ਨੂੰ ਮਗਰ ਲਾਓ। ਤੁਸੀਂ ਕਹਿੰਦੇ ਕਿ ਲੋਕਾਂ ਨੂੰ ਮਗਰ ਲਾ ਲਿਆ, ਕੋਈ ਕਿਸੇ ਦੇ ਮਗਰ ਨਹੀਂ ਲੱਗਦਾ। ਤੁਸੀਂ ਮੈਨੂੰ ਮਗਰ ਲਾ ਕੇ ਦੱਸੋ। ਆਓ ਮੇਰੇ ਘਰ ਪੈਸੇ ਲੈ ਕੇ, 10 ਕਰੋੜ, 20 ਕਰੋੜ, 30 ਕਰੋੜ, 40 ਕਰੋੜ, 100 ਕਰੋੜ ਲੈ ਕੇ ਆਓ, ਲਾਓ ਮੈਨੂੰ ਆਪਣੇ ਵਚਨ ਦੇ, ਆਪਣੇ ਪ੍ਰਚਾਰ ਕਰਕੇ ਮੈਨੂੰ ਆਪਣੇ ਮਗਰ ਲਾਓ। ਮੈਂ ਦੱਸਦਾ ਤੁਹਾਨੂੰ ਕਿ ਮੈਂ ਤੁਹਾਡੇ ਮਗਰ ਲੱਗਦਾ ਕਿ ਨਹੀਂ ਲੱਗਦਾ। ਬਾਈਬਲ ਇੱਕ ਪਵਿੱਤਰ ਵਚਨ ਆ, ਪਵਿੱਤਰ ਗ੍ਰੰਥ ਆ, ਸੱਚਾ ਤੇ ਜੀਵਤਾ ਵਚਨ ਆ, ਔਰ ਜਿਹੜਾ ਬੰਦਾ ਇਸ ਵਚਨ ਨੂੰ ਪੜ੍ਹਦਾ, ਸੁਣਦਾ, ਉਹਦੀ ਜ਼ਿੰਦਗੀ 110% ਬਦਲਣੀ ਹੀ ਬਦਲਣੀ ਆ, ਚਾਹੇ ਕੁਝ ਵੀ ਹੋ ਜੇ। ਔਰ ਜਦ ਮੈਂ ਵਚਨ ਨੂੰ ਸੁਣਿਆ, ਮੈਂ ਵਚਨ ਨੂੰ ਮੰਨਿਆ, ਮੈਂ ਵਚਨ ਨੂੰ ਵੇਖਿਆ, ਪੜ੍ਹਿਆ, ਤੇ ਅੱਜ ਮੈਂ ਵੀ ਇਸੇ ਕਰਕੇ ਚੇਂਜ ਹੋਇਆ ਪਿਆ, ਕਿਉਂਕਿ ਮੈਨੂੰ ਸੱਚਾਈ ਦਾ ਪਤਾ ਲੱਗ ਗਿਆ ਕਿ ਪ੍ਰਭੂ ਯੀਸ਼ੂ ਮਸੀਹ ਜੀਵਤ ਪਰਮੇਸ਼ਰ ਆ, ਉਹਦਾ ਵਚਨ ਜਿਹੜਾ ਸੱਚਾ ਵਾ। ਅੱਜ ਤੁਸੀਂ ਇਸ ਮੁੱਦੇ ਨੂੰ ਲੈ ਕੇ ਬਹਿ ਗਏ ਹੋ ਕਿ ਉਹ ਧਰਮ ਯੁੱਧ ਕਰਦੇ ਪਏ ਨੇ ਜੀ, ਉਹ ਕਰੂਸਡ ਦਾ, ਇੱਕ ਕਰੂਸਡ ਨਾਮ ਨੂੰ ਤੁਸੀਂ ਇੰਨਾ ਕਰ ਦਿੱਤਾ ਵਾ ਕਿ ਤੁਸੀਂ ਉੱਚਾ ਕਰ ਦਿੱਤਾ ਕਿ ਹਾਂ ਯਾਰ, ਇਹ ਕਰੂਸਡ ਦੇ ਨਾਂ ਦੇ ਉੱਤੇ ਨਾ ਧਰਮ ਯੁੱਧ ਛੇੜਦੇ ਪਏ ਨੇ। ਕਾਹਦਾ ਯੁੱਧ ਛਿੜ ਗਿਆ? 2004 ਤੋਂ ਲੈ ਕੇ ਉਹ ਪ੍ਰਚਾਰ ਕਰਦੇ ਪਏ ਨੇ। 2004 ਤੋਂ ਲੈ ਕੇ ਅੱਜ ਤੱਕ ਤੇ ਕੋਈ ਇਹੋ ਜਿਹਾ ਯੁੱਧ ਹੋਇਆ ਹੀ ਨਹੀਂ। ਅੱਜ ਤੱਕ ਤਾਂ ਕੋਈ ਲੋਕ ਇੱਥੇ ਵੱਢੇ ਟੁਕੇ ਗਏ ਹੀ ਨਹੀਂ। ਪਰ ਤੁਹਾਡੇ ਵਰਗੇ ਸ਼ਰਾਰਤੀ ਲੋਕ ਜਿਹੜੇ ਨੇ, ਉਹ ਜ਼ਰੂਰ ਮਾਹੌਲ ਖਰਾਬ ਕਰ ਦਿੰਦੇ, ਕੋਸ਼ਿਸ਼ ਕਰਦੇ ਨੇ। ਔਰ ਜਿਨ੍ਹਾਂ ਕੰਟਰੀਆਂ 'ਚ ਤੁਸੀਂ ਰਹਿੰਦੇ ਹੋ, ਤੁਹਾਨੂੰ ਇਹ ਸੋਚਣਾ ਚਾਹੀਦਾ ਕਿ ਉਹ ਕੰਟਰੀਆਂ ਕਿਹਨਾਂ ਦੀਆਂ ਨੇ। ਉੱਥੇ ਵੀ ਤੇ ਕ੍ਰਿਸਚਨ ਲੋਕ ਰਹਿੰਦੇ ਨੇ। ਉਹਨਾਂ ਤੇ ਤੁਹਾਨੂੰ ਕਦੀ ਅੱਜ ਤੱਕ ਕੋਈ ਪਰੇਸ਼ਾਨੀ ਨਹੀਂ ਦਿੱਤੀ। ਉਹਨਾਂ ਤੇ ਤੁਹਾਡੇ ਖਿਲਾਫ ਕੋਈ ਨਹੀਂ ਬੋਲਿਆ ਕਿ ਤੁਸੀਂ ਇੱਥੇ ਆਣ ਕੇ ਤੁਸੀਂ ਮੰਦਰ ਬਣਾਉਂਦੇ ਹੋ, ਤੁਸੀਂ ਆਪਣਾ ਧਰਮ ਸਾਡਾ ਚੇਂਜ ਕਰਨਾ ਚਾਹੁੰਦੇ ਹੋ, ਤੁਸੀਂ ਗੁਰਦੁਆਰੇ ਬਣਾਉਂਦੇ ਹੋ। ਪਤਾ ਕਿਉਂ? ਕਿ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਜਿਹੜੇ ਕ੍ਰਿਸਚਨ ਲੋਕ ਨੇ, ਉਹ ਲੜਨ 'ਚ ਵਿਸ਼ਵਾਸ ਨਹੀਂ ਰੱਖਦੇ, ਜਦ ਕਿ ਉਹ ਪ੍ਰੇਅਰ ਕਰਨ ਵਿੱਚ ਵਿਸ਼ਵਾਸ ਰੱਖਦੇ ਨੇ। ਔਰ ਇਹੋ ਜਿਹਾ ਇੱਕ ਵੀ ਜਨ ਨਹੀਂ ਆ ਕਿ ਜਿਹੜਾ ਘੁਟਨਿਆਂ ਤੇ ਆਣ ਕੇ ਪ੍ਰੇਅਰ ਕਰੇ ਔਰ ਉਸ ਪ੍ਰਾਰਥਨਾ ਦਾ ਉੱਤਰ, ਉਸ ਪ੍ਰੇਅਰ ਦਾ ਉੱਤਰ ਨਾ ਆਵੇ ਤੇ ਵੈਰੀ ਸ਼ਰਮਿੰਦੇ ਨਾ ਹੋਣ। ਹਾਲੇਲੂਇਆ।
ਸੋ ਸਾਡੀ ਬੇਨਤੀ ਆ ਕਿ ਪੰਜਾਬ ਦੇ ਮਾਹੌਲ ਨੂੰ ਖਰਾਬ ਨਾ ਕਰੋ। ਮੈਂ ਇਕੱਲਾ ਹੀ ਘਰ ਸਾਡਾ ਆਰੀਆਂ ਦਾ ਵਾ, ਮੈਂ ਰਮਦਾਸੀਆ ਸਿੱਖ ਤੋਂ ਵਾਂ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ। ਪਿੰਡ 'ਚ ਸਾਰਾ ਪਿੰਡ ਸਾਡਾ ਸਿੱਖਾਂ ਦਾ ਵਾ ਔਰ ਸਾਡੀ ਤੀਜੀ ਪੀੜ੍ਹੀ ਜਿਹੜੀ ਉਸ ਸਿੱਖ ਪਰਿਵਾਰ ਦੇ ਨਾਲ ਅਸੀਂ ਵਿਚਰਦੇ ਪਏ ਹਾਂ, ਤੀਜੀ ਪੀੜ੍ਹੀ ਸਾਡੀ ਉਹਨਾਂ ਦੇ ਨਾਲ ਚੱਲਦੀ ਪਈ ਆ। ਅੱਜ ਤੱਕ ਕੋਈ ਵੀ ਇਹੋ ਜਿਹਾ ਇੱਕ ਵੀ ਸਾਡੇ ਵਿੱਚ ਕਦੀ ਕੋਈ ਛੋਟਾ ਜਿੰਨਾ ਵੀ ਸਾਡੇ 'ਚ ਕੋਈ ਇਹੋ ਜਿਹੀ ਊਚ ਨੀਚ ਨਹੀਂ ਹੋਈ, ਕਿਉਂਕਿ ਅਸੀਂ ਉਹਨਾਂ ਨੂੰ ਸਤਿਕਾਰ ਦਿੰਦੇ ਹਾਂ, ਉਹ ਸਾਨੂੰ ਸਤਿਕਾਰ ਦਿੰਦੇ ਆ। ਸੋ ਆਪਣਾ ਗਿਆਨ ਆਪਣੇ ਕੋਲ ਰੱਖੋ, ਬਹੁਤਾ ਸਮਝਾਉਣ ਦੀ ਕਿਸੇ ਨੂੰ ਲੋੜ ਨਹੀਂ ਆ। ਕਿਹਦਾ ਧਰਮ ਬਦਲਣਾ, ਕਿਹਦਾ ਨਹੀਂ ਬਦਲਣਾ, ਕੋਈ ਨਹੀਂ ਬਦਲ ਸਕਦਾ। ਕੋਈ ਕਿਸੇ ਦਾ ਧਰਮ ਨਹੀਂ ਬਦਲ ਸਕਦਾ। ਜਦ ਤੱਕ ਪਰਮੇਸ਼ਵਰ, ਜਦ ਤੱਕ ਖੁਦਾਵੰਦ ਕਿਸੇ ਦਾ ਮਨ ਬਦਲੇ ਨਾ, ਜੀਵਨ ਬਦਲੇ ਨਾ, ਕਿਸੇ ਦਾ ਧਰਮ ਨਹੀਂ ਬਦਲ ਸਕਦਾ ਕੋਈ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ, ਮੈਂ ਫਿਰ ਇੱਕ ਵਾਰੀ ਕਹਿਣਾ ਕਿ ਅਗਰ ਤੁਹਾਨੂੰ ਬੁੱਧੀ ਨਹੀਂ ਆ, ਅਗਰ ਤੁਹਾਨੂੰ ਸਮਝ ਨਹੀਂ ਆ gurpreet singh ਜੀ, ਤੇ ਪਲੀਜ਼ ਆਪਣੀ ਜ਼ਬਾਨ ਨੂੰ ਜਿਹੜਾ ਆਪਣੀ ਕੰਟਰੋਲ 'ਚ ਰੱਖੋ ਔਰ ਆਪਣੇ ਮੂੰਹ ਨੂੰ ਚੁੱਪ ਕਰਾਓ, ਆਪਣਾ ਮੂੰਹ ਬੰਦ ਰੱਖੋ ਕਿ ਜੇ ਤੁਹਾਨੂੰ ਪਤਾ ਹੀ ਕੁਛ ਨਹੀਂ ਆ ਤੇ ਤੁਸੀਂ ਫਿਰ ਇਹਨਾਂ ਚੀਜ਼ਾਂ ਨੂੰ ਲੈ ਕੇ ਕੋਈ ਵੀ ਬਵਾਲ ਪੰਜਾਬ ਦੇ ਵਿੱਚ ਖੜ੍ਹਾ ਨਾ ਕਰੋ, ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਸਾਰੇ ਹੀ ਧਰਮ ਜਿਹੜਾ ਸਮੁੱਚਾ ਭਾਈਚਾਰਾ ਵਾ, ਇਹਨਾਂ ਨੂੰ ਤੁਸੀਂ ਅੱਗ ਲਾਉਣ ਦੀ ਕੋਸ਼ਿਸ਼ ਨਾ ਕਰੋ। ਬੜੇ ਲੋਕ ਵਧੀਆ ਤਰੀਕੇ ਨਾਲ ਰਹਿ ਰਹੇ ਨੇ, ਬੜੇ ਹੀ ਪਿਆਰ ਦੇ ਨਾਲ ਲੋਕ ਇੱਕ ਦੂਜੇ ਦਾ ਆਨਰ ਕਰਦੇ ਨੇ ਔਰ ਬੜੇ ਹੀ ਅੱਛੇ ਤਰੀਕੇ ਨਾਲ ਲੋਕ ਇੱਕ ਦੂਜੇ ਨੂੰ ਮਿਲਦੇ ਪਏ ਨੇ। ਸੋ ਸਾਡੀ ਬੇਨਤੀ ਆ ਕਿ ਪਲੀਜ਼ ਤੁਸੀਂ ਆਪਣੇ ਹੀ ਗਿਆਨ ਨੂੰ ਆਪਣੇ ਲੋਕਾਂ ਨੂੰ ਵੰਡੋ ਤੇ ਆਪਣੇ ਕੋਲ ਰੱਖੋ। ਅਗਰ ਨਹੀਂ ਆ ਤੇ ਫਿਰ ਆਪਣਾ ਮੂੰਹ ਬੰਦ ਰੱਖੋ। ਔਰ ਮੈਂ ਵਿਸ਼ਵਾਸ ਕਰਦਾ ਕਿ ਅਸੀਂ ਸਾਰੇ ਹੀ ਮਸੀਹ 'ਚ ਜਿੰਨੇ ਵੀ ਭੈਣ ਭਰਾ ਵਾਂ, ਅਸੀਂ ਆਪਣੇ ਸਪਿਰਚੁਅਲ ਫਾਦਰ ਦੇ ਨਾਲ ਇੱਕ ਚਟਾਨ ਦੇ ਵਾਂਗ ਖੜ੍ਹੇ ਹਾਂ, ਖੜ੍ਹੇ ਸੀ ਤੇ ਖੜ੍ਹੇ ਰਹਾਂਗੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।